ਅੰਮ੍ਰਿਤਸਰ ਸ਼ਹਿਰ ਵਿੱਚ ਟਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲਿਆਂ ਖਿਲਾਫ ਟਰੈਫਿਕ ਪੁਲਿਸ ਵੱਲੋਂ ਸਖਤ ਕਾਰਵਾਈ ਕਰਦਿਆਂ ਉਹਨਾਂ ਦੇ ਚਾਲਾਨ ਕੱਟੇ ਗਏ। ਸ਼ਹਿਰ ਵਿੱਚ ਟਰੈਫਿਕ ਪੁਲਿਸ ਵੱਲੋਂ ਚੈਕਿੰਗ ਲਈ ਲਗਾਏ ਗਏ ਵੱਖ-ਵੱਖ ਨਾਕਿਆਂ ਦਾ ਸੀਜੀਐਮ ਕੋਰਟ ਦੇ ਮਾਣਯੋਗ ਜੱਜ ਸਾਹਿਬ ਨੇ ਦੌਰਾ ਕੀਤਾ ਅਤੇ ਉਹਨਾਂ ਟਰੈਫਿਕ ਪ੍ਰਤੀ ਲੋਕਾਂ ਨੂੰ ਜਾਗਰੂਕ ਵੀ ਕੀਤਾ। ਉਹਨਾਂ ਕਿਹਾ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਆਪਣੀ ਜ਼ਿੰਦਗੀ ਤੇ ਦੂਜੇ ਦੀ ਜ਼ਿੰਦਗੀ ਦਾ ਖਿਆਲ ਰੱਖਣ ਅਤੇ ਟਰੈਫਿਕ ਨਿਯਮਾਂ ਦਾ ਪਾਲਣ ਕਰਨ। ਇਸ ਮੌਕੇ ਟਰੈਫਿਕ ਇੰਚਾਰਜ ਇੰਸਪੈਕਟਰ ਪਰਮਜੀਤ ਸਿੰਘ ਨੇ ਦੱਸਿਆ ਕਿ ਸ਼ਹਿਰ ਭਰ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਾਲਾਨ ਵੀ ਕੱਟੇ ਗਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਅਤੇ ਜੋ ਵੀ ਟਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਸਭ ਤੋਂ ਪਹਿਲਾਂ ਤਾਂ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਉਸ ਤੋਂ ਬਾਅਦ ਏਡੀਸੀਪੀ ਟਰੈਫਿਕ ਸਾਹਿਬ ਔਰ ਅੱਜ ਇੱਕ ਸਪੈਸ਼ਲ ਜਿਹੜੀ ਨਾਕਾਬੰਦੀ ਹੋਈ, ਨਾਲ ਜੱਜ ਸਾਹਿਬ ਵੀ ਆਏ ਤੇ ਉਹਨਾਂ ਨੇ ਬੜਾ ਇੱਥੇ ਇਸੇ ਨਾਵਲਟੀ ਤੇ ਆਪਾਂ ਨਾਕਾ ਲਾਇਆ ਹੋਇਆ ਤੇ ਉਹਨਾਂ ਨੇ ਵੀ ਨਾਲ ਨਾਲ ਜਿੱਦਾਂ ਕੁਝ ਬੱਚੇ ਛੋਟੀ ਉਮਰ ਦੇ ਸੀ, ਉਹਨਾਂ ਨੂੰ ਅਵੇਅਰ ਵੀ ਕੀਤਾ ਜੀ। ਔਰ ਅਸੀਂ ਕੁਝ ਜਿਹੜੇ ਮੈਚੁਰ ਸੀਗੇ, ਜਿੱਦਾਂ ਬਗੈਰ ਹੈਲਮਟ ਚਲਾਨ ਵੀ ਕੱਟੇ ਕਾਫੀ ਜੋ ਬਣਦੇ ਸੀ, ਜਿੱਦਾਂ ਬਗੈਰ ਹੈਲਮਟ ਟੂ ਵੀਲਰ ਦੇ, ਬਗੈਰ ਸੀਟ ਬੈਲਟ ਦੇ ਔਰ ਕਾਲੀ ਫਿਲਮ।
ਯਾਰ, ਅੱਛਾ।
ਮਤਲਬ ਇਹੀ ਜੀ ਸਪੈਸ਼ਲ ਨਾਕਾਬੰਦੀ ਕਰਕੇ ਔਰ ਲੋਕਾਂ ਨੂੰ ਪਤਾ ਲੱਗਾ ਹੈ, ਅੱਜ ਰੋਕ ਰੋਕ ਕੇ ਦੱਸਿਆ ਵੀ ਵੀ ਜੱਜ ਸਾਹਿਬ ਵੀ ਹੁਣ ਆਏ। ਇ- ਇਸ ਤਰ੍ਹਾਂ ਦੀ ਜਿਹੜੀ ਸਪੈਸ਼ਲ ਨਾਕਾਬੰਦੀ ਸ਼ਹਿਰ ਦੇ ਵਿੱਚ ਹੁਣ ਹੋਇਆ ਕਰੇਗੀ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਹ ਪਾਲਣਾ ਕਰੋ। ਟ੍ਰੈਫਿਕ ਨਿਯਮਾਂ ਦੀ, ਜੇ ਕੋਈ ਬਾਹਰੋਂ ਵੀ ਸਾਡੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰੇ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਹੋਈ ਹੈ, ਥਾਂ ਥਾਂ ਤੇ ਹੁਣ ਨਾਕਾਬੰਦੀ।
ਕੈਮਰੇ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ।
ਸੀਸੀਟੀਵੀ ਕੈਮਰਿਆਂ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਆ ਔਰ ਸਪੈਸ਼ਲ ਨਾਕਾਬੰਦੀ ਵੀ ਸ਼ਹਿਰ ਦੇ ਵਿੱਚ ਹੋਈ ਆ ਔਰ ਰਾਤ ਨੂੰ ਸ਼- ਸ਼ਾਮ ਦੇ ਸਮੇਂ ਜਿਹੜੀ ਅਸੀਂ ਸਪੈਸ਼ਲ ਨਾਕਾਬੰਦੀ ਡਰਿੰਕਿੰਗ ਤੇ ਵੀ ਕਰ ਰਹੇ ਹਾਂ। ਜੱਜ ਸਾਹਿਬ ਦਾ ਹੁਣ ਦੇਖੋ ਕਿੰਨਾ ਚਿਰ ਪ੍ਰਪੋਜ਼ਲ ਜਿਹੜੀ ਆ ਉਹ ਚੱਲਦੀ ਆ। ਵੈਸੇ ਤਾਂ ਪਤਾ ਲੱਗਾ ਕਿ ਰੋਜ਼ ਜਿਹੜੀ ਆ ਉਹ ਕਿਸੇ ਨਾ ਕਿਸੇ ਜਗ੍ਹਾ ਤੇ ਬਦਲ ਬਦਲ ਕੇ ਜਿਹੜੀ ਆ ਉਹ ਨਾਕਾਬੰਦੀ ਹੋਇਆ ਕਰੇਗੀ।
ਕਿੰਨੇ ਚਲਾਨ ਹੋ ਗਏ ਹੁਣ ਤੱਕ?
ਚਲਾਨ ਦੇਖੋ, ਅਸੀਂ ਪੰਦਰਾਂ ਸੋਲਾਂ ਚਲਾਨ ਇੱਥੇ ਕਰ ਦਿੱਤੇ। ਇੱਕ ਘੰਟੇ ਦੀ ਸਪੈਸ਼ਲ ਨਾਕਾਬੰਦੀ ਸੀ। ਹੋਰ ਵੀ ਦੇਖਦੇ ਆ ਔਰ ਮਤਲਬ ਇਹ ਇਕੱਲਾ ਇਸ ਜਗ੍ਹਾ ਤੇ ਨਹੀਂ, ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਨਾਕਾਬੰਦੀ ਹੋਈ ਹੈ।